ਇਲੀਗਲ ਜਿਹੜੇ ਸਾਇਲੈਂਸਰ ਜਿਹੜੇ ਨਾ ਪਟਾਕੇ ਜਿਹੜੇ ਮਾਰਦੇ ਆ ਬੁਲਟ ਮੋਟਰਸਾਈਕਲਾਂ ਦੇ ਉਹ ਸਾਰੇ ਜਿਹੜੇ ਪੁਲਿਸ ਵੱਲੋਂ ਚਲਾਨ ਕੀਤੇ ਗਏ ਸੀ ਤੇ ਉਹ ਲੋਹਾਏ ਗਏ ਸੀ ਉਹ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਉਹ ਸਾਰਿਆਂ ਨੂੰ ਅੱਜ ਡਿਸਟਰੋਏ ਕੀਤਾ ਗਿਆ ਤਾਂ ਕਿ ਦੁਬਾਰਾ ਮਜਾ ਮਾਰਕੀਟ 'ਚ ਨਾ ਸਕਣ ਜਾਂ ਮੈਸਿਜੂ ਨਾ ਹੋ ਸਕਣ ਇਹ ਰੋਡ ਰੋਲਰ ਦਾ ਇੰਤਜ਼ਾਮ ਕਰਕੇ ਇਹ ਪਬਲੀਕਲੀ ਤਾਂ ਹੀ ਇਹ ਕੀਤਾ ਹੈ ਕਿ ਲੋਕੀ ਦੇਖਣ ਤੇ ਲੋਕਾਂ ਨੂੰ ਇਹਦੇ ਬਾਰੇ ਅਵੇਅਰਨੈਸ ਆਵੇ ਕਿ ਜੋ ਕੰਪਨੀ ਦਾ ਸਾਇਲੈਂਸਰ ਹੈਗਾ ਉਹ ਹੀ ਠੀਕ ਹੈ ਜਿਹੜਾ ਉਹਦੇ ਚੋਂ ਜਾਲੀ ਕਢਵਾ ਕੇ ਉਹਦੇ ਪਟਾਕੇ ਮਾਰਦੇ ਆ ਉਹਦਾ ਨੁਕਸਾਨ ਹੀ ਹੈ ਇੱਕ ਤਾਂ ਕੋਈ ਬਜ਼ੁਰਗ ਹੈ ਕਿਸੇ ਨੂੰ ਪਟਾਕਾ ਵੱਜ ਗਿਆ ਕੋਈ ਆਰਟ ਦੀ ਪ੍ਰੋਬਲਮ ਹੋ ਸਕਦੀ ਹੈ ਜਾਂ ਵੈਸੇ ਕੋਈ ਬਿਮਾਰ ਬੰਦਾ ਹੈਗਾ ਉਹਨੂੰ ਮਿਸ ਹੈਪਨਿੰਗ ਹੋ ਸਕਦੀ ਤੇ ਇਸ ਲਈ ਸਾਰਿਆਂ ਨੂੰ ਅਪੀਲ ਹੈ ਵੀ ਜਿਹੜੇ ਵੀ ਬੁਲੇਟ ਮੋਟਰਸਾਈਕਲ ਰੱਖਦੇ ਆ ਯੋ ਕੰਪਨੀ ਦਾ ਸਾਇਲੈਂਸਰ ਆਦਾ ਉਹੀ ਲਗਾਣ ਅਦਰਵਾਈਜ਼ ਫਿਰ ਚਲਾਣ ਵੀ ਹੋਊਗਾ ਤੇ ਸਾਇਲੈਂਸਰ ਵੀ ਲੱਤੋਗੇ ਚਲਾਣ ਦਾ ਜਿਹੜੇ ਦੁਕਾਨਦਾਰ ਵੇਚਦੇ ਐ ਉਹਨਾਂ ਤੇ ਵੀ ਕਾਰਵਾਈ ਹੋਊਗੀ ਅਗਰ ਉਹ ਨਹੀਂ ਬੰਦ ਕਰਨਗੇ ਤੇ ਇਲੈਗਲ ਵੇਚਣਾ ਜਨਾ ਕਢਵਾ ਲੈ ਤੇ ਮੈਂ ਕਢਦਾ ਨਹੀਂ ਇਹ ਨੂੰ ਨਾ ਕਾਮ ਕਰਨਾ ਮੇਰਾ ਇਹ ਵੀ ਬਾਹਰ ਨਹੀਂ ਬਣਾਇਆ ਤਾ ਦਿਨ ਤਾ ਅੱਗੇ ਨਾ ਜਾਈ ਹਲੋ ਇਹ ਜਿਹੜੀ ਚੈਕਿੰਗ ਹੈ ਮਾਨਜੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਹੁਕਮ ਤੇ ਜਿਹੜੇ ਵੀ ਲੜਕੀਆਂ ਦੇ ਕਾਲਜ ਤੇ ਸਕੂਲ ਹੈ ਉਹਨਾਂ ਦੇ ਨੇੜੇ ਜਿਹੜੀ ਸਪੈਸ਼ਲ ਨਾਕਾਬੰਦੀ ਕਰਵਾਈ ਗਈ ਹੈ ਤਾਂ ਕਿ ਜਿਹੜੇ ਇਹ ਜਿਹਨੂੰ ਆਪਾਂ ਪੰਜਾਬੀ ਚ ਸਟੈਂਡਰਡ ਟਾਈਪ ਕਹ ਰਹੇ ਹਾਂ ਜਿਹੜੇ ਫੁਕਰਾ ਟਾਈਪ ਮੁੰਡੇ ਜਿਹੜੇ ਆ ਗੇੜੀਆਂ ਮਾਰਦੇ ਸੀ ਉਹਨਾਂ ਦੀ ਸਪੈਸ਼ਲ ਚੈਕਿੰਗ ਲਈ ਇਹ ਨਾਕਾਬੰਦੀ ਕਰਾਈ ਗਈ ਹੈ ਇਹ ਅੱਗੇ ਵੀ ਜਾਰੀ ਰਹੂਗੀ ਜਿਹੜੀ ਇਹ ਟਾਈਮ ਬੇ ਟਾਈਮ ਜਿਹੜੀ ਇਹ ਕਦੀ ਮਾਰਨਿੰਗ ਕਦੀ ਈਵਨਿੰਗ ਜਿਹੜੀ ਹੈ ਬਿਨਾ ਕੋਈ ਪ੍ਰੀਅਰ ਇਨਫੋਰਮੇਸ਼ਨ ਤੋਂ ਕਿਸੇ ਵੀ ਟਾਈਮ ਨਾਕਾਬੰਦੀ ਜਿਹੜੀ ਆ ਉਹ ਕੀਤੀ ਜਾਊਗੀ ਨਹੀਂ ਜੀ ਨਹੀਂ ਵਾਰਨਿੰਗ ਕੋਈ ਨਹੀਂ ਹੁੰਦੀ ਹੈਗੀ ਜਿਹਦਾ ਜੋ ਜੁਰਮ ਹੋਊਗਾ ਉਹਦਾ ਚਲਾਨ ਹੋਊਗਾ ਵਾਰਨਿੰਗ ਪਹਿਲਾਂ ਦੇ ਦਿੱਤੀਆਂ ਸਾਰਿਆਂ ਨੂੰ ਵਾਰਨਿੰਗ ਵਾਲਾ ਟਾਈਮ ਖਤਮ ਹੋ ਗਿਆ ਇਹ ਮੋਡੀਫਾਈ ਜਿਹੜੇ ਉਹ ਜਿਹੜੇ ਮੋਡੀਫਾਈ ਸਾਇਲੈਂਸਰ ਹੈਗੇ ਬੁਲੇਟ ਦੇ ਉਹਨਾਂ ਦੇ ਸਾਇਲੈਂਸਰ ਵੀ ਲਵਾਏ ਜਾ ਰਹੇ ਆ ਤੇ ਉਹਨਾਂ ਦਾ ਚਲਾਨ ਵੀ ਕੀਤਾ ਜਾ ਰਿਹਾ ਹੈ ਨਹੀਂ ਉਹ ਤਾਂ ਸਾਰਿਆਂ ਲਈ ਹੈ ਜਿਹੜਾ ਬੁਲੇਟ ਦਾ ਸਪੈਸ਼ਲ ਇੱਕ ਕੈਂਪੇਨ ਚਲਾਈ ਸੀਗੀ ਵੀ ਜਿਹੜੇ ਪਟਾਕੇ ਵਜਾਂਦੇ ਆ ਉਹ ਪਟਾਕਿਆਂ ਗਾਰਨ ਜਿਹੜਾ ਹੈਗਾ ਉਹਨਾਂ ਦੇ ਸਲੈਂਸਰ ਲਵਾਏ ਜਾ ਰਹੇ ਜਿਹੜਾ ਪਟਾਕੇ ਵਜਾਂਦਾ ਸਲੈਂਸਰ ਦਾ ਜਿਹੜਾ ਚਲਾਨ ਹੈ ਜੀ ਉਹ ਮਿਨੀਮਮ 5000 ਰੁਪਏ ਉਹ ਸਾਰੇ ਅਸੀਂ ਇਕੱਠੇ ਕਰ ਰਹੇ ਹਾਂ ਜਿੰਨੇ ਵੀ ਸਾਰੇ ਥਾਣੇ ਆ ਜੇ ਕੰਪੇਨ ਚਲਾਈ ਹੈ ਗੁਰਦਾਸਪੁਰ ਤੇ ਉਹ ਹੁਣੇ ਅਸੀਂ ਇੱਕ ਜਗ੍ਹਾ ਇਕੱਠੇ ਕਰਕੇ ਤੁਹਾਨੂੰ ਮੈਸੇਜ ਦੇਵਾਂਗੇ ਤੇ ਉਹ ਸਾਰੇ ਜਿਹੜੇ ਜਿੰਨੇ ਵੀ ਬੁਲੇਟ ਦੇ ਸਲੈਂਸਰ ਲਵਾਏ ਸੀ ਉਹ ਸਾਰੇ ਅਸੀਂ ਡਿਸਟਰੋਏ ਕਰਨੇ ਉਹ ਤੁਹਾਨੂੰ ਉੱਥੇ ਬੁਲਾਵਾਂਗੇ ਕੀ ਤਾੜਨਾ ਜਿਹੜਾ ਵਜਾਂਦਾ ਤਾੜਨਾ ਇਹੀ ਹੈ ਜੀ ਵੀ ਆਪਣਾ ਕੰਮ ਕਰੋ ਜਿਹੜਾ ਕਰਨਾ ਹੈਗਾ ਇਹ ਜਿਹੜੇ ਗੇੜੀਆਂ ਮਾਰਨ ਵਾਲਾ ਕੰਮ ਹੈ ਉਹਨੂੰ ਬੰਦ ਕਰਤਾ